ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਆ ਲਾ ਦਈਏ ਭਾਈ ਆਪਣੇ ਚੱਲ ਹੋ ਗਈ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨਾ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਦਿਖਾਉਣੇ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਆਹ ਤਾਜੀ ਸੂਈ ਕੱਲ ਦੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ ਭਾਜੀ, ਤੁਸੀਂ ਸੁਣਾਓ?
ਠੀਕ ਹੈ, ਟਾਈਮ ਨਾਲ ਮਾਲ ਲੈ ਇਕੱਠਾ ਕਰ ਲਿਆ ਜੀ।
ਮੈਂ ਅੱਜ ਹੀ ਝੋਟੀ ਆਈ ਤੇ ਹੁਣੇ ਲਾਈ ਤੁਹਾਡੇ ਸਾਹਮਣੇ, ਤੇ ਉਹ ਵੀਰ ਹੋਣਾ ਲੈ ਲਈ ਇਹਨਾਂ ਨੇ ਹੁਣੇ ਹੀ।
ਅੱਛਾ ਅੱਛਾ, ਆਉਂਦਿਆਂ ਲੈ ਵੀ ਲਈ ਆ?
ਆਉਂਦੇ ਲੈ ਲਈ, ਆਏ ਹੀ ਖਲੋਤੇ ਹੁੰਦੇ ਨੂੰ।
ਅਜੇ ਤੇ ਆਈ ਵੀ ਹੋਣੀ ਆ ਝੋਟੀ।
ਹਾਂਜੀ, ਹੁਣੇ ਲਾਈ ਤੁਹਾਡੇ ਸਾਹਮਣੇ ਹੀ।
ਠੀਕ ਆ, ਪੁੱਛ ਲਈਏ ਵੀਰ ਜੀ ਉਹਨਾਂ ਦਾ ਫਿਰ, ਮਾਰੋ ਆਵਾਜ਼।
ਹਾਂਜੀ, ਪੁੱਛ ਲਓ। ਆਓ ਆ ਜਾਓ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਲੈ ਲਈ ਫਿਰ ਵੀਰ ਜੀ ਝੋਟੀ ਤੁਸੀਂ?
ਹਾਂਜੀ, ਲੈ ਲਈ, ਲੈ ਲਈ ਜੀ।
ਠੀਕ ਹੈ, ਪਸੰਦ ਪੂਰੀ ਫਿਰ ਕਰ ਲਈ ਪਾਸ?
ਪੂਰੀ ਪਸੰਦ ਹੈ। ਹਾਂਜੀ ਹਾਂਜੀ, ਹੋ ਗਈ ਪਾਸ।
ਅੱਛਾ, ਸਾਰਾ ਕੁਝ ਹੁਣ ਹੋ ਗਿਆ, ਸੌਦਾ ਸਾਈ ਬਿਆਨਾ ਸਾਰਾ ਕੁਝ ਹੋ ਗਿਆ।
ਸਾਰਾ ਕੁਝ ਓਕੇ, ਸਭ ਕੁਝ ਓਕੇ ਹੋ ਗਿਆ।
ਪੈਸੇ ਦੇਤੇ ਵੀ ਨਾ ਹਿਸਾਬ ਨਾਲ।
ਅੱਛਾ, ਪੈਸੇ ਵੀ ਆ ਗਏ ਆ।
ਹਾਂ, ਹਾਂਜੀ
ਹਾਂਜੀ।
ਠੀਕ ਹੈ, ਚਲੋ ਵਧੀਆ ਹੈ ਕਿ ਇਹ ਹੈ ਕਿ ਚਲੋ ਗਾਂਹ ਵੀ ਚਲੋ ਫਾਇਦੇ ਚ ਰਹੋ।
ਹਾਂਜੀ ਹਾਂਜੀ ਆਹ ਝੋਟੀ ਜੇ। ਹਾਂਜੀ, ਆਈ ਆ ਵੇਲੋ, ਤੂੜੀ ਖਾਈ ਜਾਂਦੀ ਸੁੱਕੀ ਹਜੇ, ਲਾਈ ਆਪਾਂ।
ਇਹ ਅਜੇ ਹੁਣੇ ਹੀ ਆਈ ਆ ਹਨਾ?
ਹਾਂਜੀ,
ਹੁਣੇ ਆਈ ਤੇ ਫਿਰ ਹੁਣੇ ਹੀ ਲੈ ਲਈ ਤੁਸੀਂ ਵੀ?
ਹੁਣੇ ਲੈ ਲਈ ਜੀ।
ਹੁਣੇ ਆਏ ਆ। ਹਾਂਜੀ
ਠੀਕ ਹੈ ਜੀ, ਠੀਕ ਹੈ ਜੀ। ਤੇ ਚਲੋ ਆਪਾਂ ਫਿਰ ਆਹ ਤੇ ਹੁਣ ਵਿਖਾਉਣੀ ਨਹੀਂ ਹਨਾ ਆਪਾਂ, ਇਹ ਤੇ ਹੋ ਗਈ ਆ, ਇਹ ਵੇਖ ਗਈ ਆ, ਗਾਵਾਂ ਹੀ ਵਿਖਾਉਣੀਆਂ ਨਾ ਆਪਾਂ।
ਹਾਂਜੀ, ਇਹ ਤੇ ਵੇਖੀ ਆ। ਹਾਂਜੀ ਹਾਂਜੀ।
ਤੇ ਚਲੋ ਨਾਮ ਇੱਕ ਵਾਰੀ ਦੱਸ ਦਿਓ ਤੁਸੀਂ ਆਪ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ, ਹੁਣ ਇੱਕ ਤਾਜੀ ਸੂਈ ਗਾਂ ਤੇ ਇੱਕ ਗਾਂ ਬੱਚੇ ਤੋਂ ਬਿਨਾਂ ਹਨਾ, ਪਹਿਲਾਂ ਇਹ ਵਿਖਾ ਦਈਏ ਫਿਰ।
ਹਾਂਜੀ, ਹਾਂ, ਆ ਜਾਓ ਜੀ।
ਕਿੰਨਾ ਜਿਹਦੇ ਕੋਲ ਦੁੱਧ?
ਇਹ ਕੋਲ ਦੁੱਧ ਵੀਰ ਜੀ ਹੋਊਗਾ ਦਸ ਕਿਲੋ ਦੁੱਧ ਹੀ, ਪਰਸੋਂ ਦੀ ਆਈ ਮੇਰੇ ਕੋਲ।
ਅੱਛਾ ਅੱਛਾ, ਸੱਤ ਕਿਲੋ ਪੱਕਾ ਦੁੱਧ ਹੈਗਾ।
ਇਹਨੇ ਦਿਲ ਲਾਉਣ ਦੀ ਏ, ਹੁਣ ਇਹ ਦੁੱਧ ਸੱਤ ਕਿਲੋ ਕੁ ਹੋਊਗਾ ਜੀ। ਹਾਂ, ਪਰ ਜੀ ਨਹੀਂ ਜੇ ਲਾਉਂਦੀ ਏ ਨਾ, ਜੀ ਨਹੀਂ ਲਾਉਂਦੀ।
ਅੱਛਾ,
ਸਾਨੂੰ ਆ ਗਾਂ ਵੱਡੀ ਸ਼ੈੱਡ ਵਾਲੀ ਗਾਂ ਆ ਤੇ ਦਿਲ ਨਹੀਂ ਲਾਉਂਦੀ ਬੂਹਾ ਤੋਂ।
ਆ ਇਹਨੇ ਤਾਂ ਸੱਜ ਸੱਜਰ ਨੇ ਵੀ ਚੰਗਾ ਦੁੱਧ ਚਵਾਇਆ ਉਹਨੇ।
ਸੱਜਰ ਭਾਈ ਤੀਹ ਤੋਂ ਪਲੱਸ ਹੀ ਗਈ ਗਾਂ।
ਅੱਛਾ
ਗਾਂ ਇਹਨੂੰ ਕੋਈ ਚਾਲੀ ਦਿਨ ਹੋ ਗਏ ਜੇ। ਜੇ ਕਿਸੇ ਡਾਕਟਰ ਚੈੱਕ ਕਰਦਾ ਬੇਸ਼ੱਕ ਲਿਆ ਕੇ ਚੈੱਕ ਰੱਖਦਾ ਚਾਲੀ ਦਿਨਾਂ ਦੀ।
ਅੱਛਾ, ਠੀਕ ਆ,
ਘਰ ਵਾਲਿਆਂ ਨੇ ਦੱਸਿਆ ਜਿਹਨਾਂ ਨੇ ਜਿਹਨਾਂ ਕੋਲ ਲੈਂਦੀ ਹੈ।
ਠੀਕ ਹੈ ਜੀ।
ਹਾਂਜੀ,
ਲਿਆਓ ਫਿਰ ਖੋਲ ਦਈਏ ਇਹਨੂੰ, ਤੋਰ ਦਈਏ। ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਗਾਂ ਆ ਜਿਹੜੀ, ਚੰਗੇ ਦੁੱਧ ਵਾਲੀ ਆ। ਥੱਲਿਆਂ ਵੀ ਦੇਖ ਸਕਦੇ ਜੇ, ਹਵਾਨਾ ਜਿਹੜਾ ਚੰਗਾ ਇਹਦੇ ਕੋਲ। ਇੱਕ ਮਿੰਟ ਰੋਕ ਦਿਓ ਵੀਰ ਜੀ, ਇੱਥੇ ਚੰਗੀ ਤਰ੍ਹਾਂ ਦਿਖਾ ਦਈਏ। ਆਹ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਇਹ ਉਰਲੇ ਥਾਂ 'ਚ ਧਾਰਾਂ ਪੰਜਾਂ ਸੱਤਾਂ ਫਰਕ ਹੈਗਾ ਜੀ ਅਗਲੇ ਥਾਂ 'ਚ।
ਅੱਛਾ, ਅਗਲੇ ਥਣ 'ਚ ਬੈਣੀ ਤੋਂ ਦੂਸਰੇ ਵਾਲੇ ਪਾਸੇ।
ਹਾਂਜੀ, ਪਤਾ ਪਤਾ ਵੱਡੇ ਗਾਈ ਆ ਫਿਰ ਕਿਸੇ ਦੋ ਚੌਂ ਧਾਰਾਂ ਦੀ, ਇਹ ਨਹੀਂ ਜ਼ਿਆਦਾ ਨਹੀਂ, ਪੰਜਾਂ ਸੱਤਾਂ ਦਾ ਹੀ ਆ।
ਇੱਕ ਮਿੰਟ ਵੀਰ ਜੀ, ਚਿਹਰਾ ਦਿਖਾ ਦਈਏ ਤਾਂ ਆਪਾਂ ਚੰਗੀ ਤਰ੍ਹਾਂ। ਹਾਂ, ਦੇਖ ਸਕਦੇ ਜੇ। ਬਾਕੀ ਮਾਲ ਜੇ ਹੁਣ ਹੀ ਇਕੱਠਾ ਕੁੱਠਾ ਕੀਤਾ, ਉਹਦੇ ਕਰਕੇ ਨੱਥਾਂ ਨੁੱਥਾਂ ਲਾਈਆਂ ਨਹੀਂ ਅਜੇ।
ਹਾਂਜੀ, ਗਾਂ ਵੇਲੋ ਵੱਡੀ ਕਿੱਡੀ ਆ, ਵੇਲੋ ਪੂਰੀ ਗੇਰ ਚ ਆਉਂਦੀ ਨਵੀਂ ਵੇਖੋ।
ਤੇ ਉਸ ਤਰ੍ਹਾਂ ਦੇਖ ਸਕਦੇ ਪੂਰੀ ਵੱਡੀ ਗਾਂ ਆ ਜਿਹੜੀ, ਇਹ ਪੂਰੀ ਆਉਂਦੀ ਜੇ ਮਸਾਂ ਹੀ।
ਆਹੋ, ਪਲੀ ਵੇਖ ਲੋ ਕਿੱਡੀ ਆ,
ਹਾਂਜੀ,
ਪੂਰੀ ਰਾਜੀ ਜੀ।
ਪੂਰੀ ਰਾਜੀ ਰੂਜੀ ਆ ਜਿਹੜੀ।
ਹੁਣ ਵੀ ਭਾਜੀ ਜੀ ਲਾ ਲੂ ਜਾ ਕੇ, ਹੁਣ ਵੀ ਦੁੱਧ ਬਾਰਾਂ ਤੇਰਾਂ ਕਿਲੋ ਦੇ ਫਿਰ ਚੱਲ ਜਾਣਾ ਨੇ।
ਹਾਂਜੀ, ਠੀਕ ਆ।
ਇਹ ਦਿਲ ਨਹੀਂ ਨਾ ਲਾਉਣ ਡਈ।
ਹੁਣ ਪੱਕਾ ਪੱਕਾ ਦੁੱਧ ਕਿੰਨਾ ਹੋਣਾ?
ਹੁਣ ਸੱਤ ਕਿਲੋ ਤੁਸੀਂ ਲਾਈਏ।
ਠੀਕ ਹੈ ਜੀ, ਤੋਰ ਦੋ।
ਹਾਂ,
ਆਹ ਦੇਖ ਸਕਦੇ ਥੱਲੇ ਸੱਜਰ ਨੇ ਜਿਹੜਾ ਤੀਹ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਇਆ।
ਤੇ ਪਹਿਲਾ ਸੂਆ ਜੇ ਚਾਰ ਜਣੇ ਭਾਈ ਕੋਈ ਡਾਕਟਰ ਚੈੱਕ ਕਰਦਾ ਬੇਸ਼ੱਕ ਕਰਾ ਲੇ, ਪਰ ਆਪਾਂ ਇਹ ਗਰੰਟੀ ਨਹੀਂ ਕੋਈ ਦਿੰਦੇ ਸੂਣ ਵਾਲੀ ਦੀ।
ਬਾਕੀ ਹੈਗੀ ਵੀ ਵੈੜ ਆ ਜਿਹੜੀ। ਆਹ ਦੇਖ ਸਕਦੇ। ਬਾਕੀ ਇਹੋ ਜਿਹੀ ਗਾਂ ਗਾਂ ਤਿਆਰ ਹੋ ਜੇ ਤੇ ਚੰਗੇ ਪੈਸੇ ਵਟਾਉਂਦੀ ਹੈ।
ਭਾਜੀ ਲੱਖੋਂ ਬਾਹਰ ਵਾਲੀ ਹੈ ਗਾਂ ਇਹ, ਇਹ ਨਹੀਂ ਕੋਈ ਸੱਤਰ ਅੱਸੀ ਨੱਬੇ ਹਜ਼ਾਰ ਵਾਲੀ ਆ, ਲੱਖ ਤੋਂ ਬਾਹਰ ਵਾਲੀ ਵੱਡੀ ਗਾਂ ਤੁਹਾਨੂੰ ਪਤਾ ਭਾਜੀ ਵੇਖੋ ਕਿੱਡੀ ਜੇ।
ਠੀਕ ਆ। ਹਾਂਜੀ ਹਾਂਜੀ। ਤੇ ਕਿੰਨਾ ਰੱਖਦੀ ਇਹਦਾ ਮੁੱਲ?
ਥਾਣ ਵੇਖੋ ਇਹਦਾ, ਥਾਣ ਵਾਲਿਆ ਕਰਾਓ ਸੈੱਟ, ਵੇਖੋ ਥਾਣ ਲਿਆ।
ਆਹ ਦੇਖ, ਆਹ ਦੇਖ ਸਕਦੇ ਥਾਣੇ ਦਾ।
ਹਾਂ
ਕਿੰਨੇ ਦੀ ਦੇ ਦਈਏ ਫਿਰ ਆਪਾਂ?
ਦੇ ਦਈਏ ਭਾਈ ਚਲੋ ਪੰਜੀ ਹਜ਼ਾਰ ਦੇ।
ਕਰ ਦਈਏ ਵਿੱਚ ਕੁਛ ਮਾਨ ਜਾਇਜ਼ ਹੀ ਕਰੋ ਫਿਰ।
ਦੱਸੋ ਤੁਸੀਂ ਕਰਾ ਦਿਓ ਮਾਨਤਾ ਨਾਲ ਬਾਈ ਦੀ ਭਾਈ ਦੇ ਦਾਂਗੇ। ਹਾਂ ਨਾ ਜੀ।
ਠੀਕ। ਬਾਕੀ ਇਹ ਹੈ ਕਿ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ,
ਹਾਂ ਭਾਜੀ ਦੁੱਧ ਦਾ ਮੁੱਲ ਜਿਹੜਾ ਹੈਗਾ ਹੈਗਾ, ਪਰ ਗਾਂ ਵੀ ਗਾਂ ਡੇਢ ਲੱਖ ਦੀ ਰੁਪਈਏ ਦੀ ਹੈ ਨਾ।
ਗਾਂ ਵੀ ਜਿਹੜੀ ਗਾਂ ਤਿਆਰ ਹੋਣ ਵਾਲੀ ਆ, ਜਿਹੜੀ ਜਿਹੜੇ ਕਈ ਵੀਰ ਵਹਿੜਾਂ ਲੈ ਕੇ ਤਿਆਰ ਕਰਦੇ ਆ, ਜੇ ਕੋਈ ਵੀਰ ਆਹ ਤਿਆਰ ਕਰ ਲੇ ਤੇ ਚੰਗੀ ਤਿਆਰ ਹੋਣੀ ਆ ਵੀ।
ਹਾਂ ਹਾਂ ਬਸ ਭਾਜੀ ਇਹ ਦੁੱਧ ਵੀ ਰੋਜ਼ ਪੰਜ ਸੱਤ ਸੌ ਰੁਪਈਏ ਦੁੱਧ ਦੇਣਾ ਇਹਦੇ।
ਹਾਂਜੀ ਹਾਂਜੀ।
ਹਾਂ ਇਹ ਸੂਈ ਜੇ ਪਰਸੋਂ ਦੀ ਇਹ ਨਾੜੂ ਵੀ ਨਾਲ ਹੋਣਾ ਬੱਚੇ ਦਾ, ਇਹ ਪਰਸੋਂ ਸੂਈ ਜੇ ਇਹਦੇ।
ਤੇ ਹੁਣ ਇੱਕ ਠੀਕ ਹੈ ਜੀ। ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ।
ਹਾਂ ਆਖੋ।
ਠੀਕ ਹੈ ਜੀ।
ਹੂੰ
ਤੇ ਆਹ ਥਾਣੇ ਦੇ ਵੀ ਦੇਖ ਸਕਦੇ ਜੀ।
ਹਾਂਜੀ ਇਹ ਕੋਲ ਬੋਲਾ ਪੰਜ ਛੇ ਕਿਲੋ ਭਾਈ ਬੋਲਾ ਹੀ ਐਵੇਂ ਕਹੀਏ।
ਇਹਦੇ ਕੋਲ ਤੇ ਜੇ ਬੋਲਾ ਹੀ ਹੋਣਾ ਵੀ। ਠੀਕ ਹੈ, ਤੋਰ ਦੋ ਫਿਰ ਇਹਨੂੰ।
ਹਾਂ ਇਹ ਪਰਸੋਂ ਦੀ ਸੂਈ ਹੈ ਇਹ, ਮੈਂ ਤੁਹਾਨੂੰ ਕਹਿ ਦਈਏ ਅੱਠ ਕਿਲੋ ਨੌ ਕਿਲੋ ਆਪਾਂ ਉਹ ਕੰਮ ਨਹੀਂ ਹੈ, ਪੰਜ ਛੇ ਕਿਲੋ ਬੋਲਾ ਹੀ ਕੋਈ ਇਹਦੇ।
ਅੱਛਾ ਠੀਕ ਆ,
ਹੂੰ ਤੁਹਾਨੂੰ ਬਸ ਸੇਵਾ ਸੁਵਾ ਸਾਹਮਣੇ ਨੀ ਵੀਰ ਭਰਾ ਜਿਹੜੇ ਕਈ ਖਾਲੀ ਤੁਹਾਨੂੰ ਡੰਗਰ ਦੁੱਧ ਦੇ।
ਠੀਕ। ਇੱਕ ਵਾਰੀ ਥੋੜੀ ਜਿਹੀ ਸਿੱਧੀ ਤੋਰ ਦੋ। ਬਾਕੀ ਇਹ ਕਿ ਜੇ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ।
ਹਾਂ ਤਾਜੀ ਸੂਈ ਹੈ ਤਿੰਨਾਂ ਚੌਹਾਂ ਦੀ।
ਇੱਕ ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ ਚ
ਹਾਂ ਬੱਚਾ ਮਰ ਗਿਆ। ਹਾਂ ਤੂੰ ਮਾੜਾ ਬੱਚਾ ਲਾ ਕੇ ਧਾਰਾਂ ਤੁਹਾਨੂੰ ਮਰਾ ਦਈਏ ਮਾੜੀ ਮਾੜੀ।
ਥੋੜੀ ਜਿਹੀ ਇੱਧਰ ਨੂੰ ਕਰਦੇ ਵੀ ਹਵਾਨਾ ਦਿਖਾ ਦਈਏ ਚੰਗੀ ਤਰ੍ਹਾਂ।
ਆ ਲਓ ਫੜੋ, ਮੈਂ ਬੱਚਾ ਲਾ ਦਈਏ।
ਛਿੱਕ ਛਿੱਕੀ ਲਾ ਦਿਓ ਗਾੜੀਆਂ।
ਹਾਂਜੀ ਹੁਣ ਕੀ ਵੀਰ ਹੈ?
ਤੇ ਰੱਸੀ ਰੁੱਸੀ ਕੋਈ ਨਹੀਂ ਪਾਉਣੀ ਵੀਰ ਜੀ ਨੂੰ?
ਨਹੀਂ ਵੀਰ ਜੀ ਕੋਈ ਰੱਸੀ ਨਹੀਂ, ਵੇਖੋ ਥਾਣ ਵੇਖ ਲਓ, ਹਜੇ ਤੇ ਸਿਆਮਣ ਵਾਲੀ ਹੈ ਤੇ ਧਾਰਾਂ ਧੁਰਾਂ ਐਵੇਂ ਕਹੀਏ ਦੁੱਧ ਦਸ ਕਿਲੋ ਹੈ ਇੰਨਾ ਕੁ ਦੁੱਧ ਆ।
ਹਾਂ, ਚਵਾ ਦੇ ਸਕਦੇ ਦਾ। ਬਾਕੀ ਆਹ ਦੇਖ ਸਕਦੇ ਜੀ, ਠੰਡੀ ਧੀਰੀ ਆ ਜਿਹੜੀ, ਬੱਚਾ ਗਾੜੀ ਬੰਨੋ ਰਮਾਨ ਨਾਲ।
ਠੀਕ ਹੈ ਭਾਜੀ।
ਠੀਕ ਹੈ ਜੀ। ਦੱਸੀਏ ਮੁੱਲ ਮੁੱਲ ਇਹਦਾ ਫਿਰ।
ਦੁੱਧ ਭਾਜੀ ਘਰ ਵਾਲਿਆਂ ਨੇ ਦਸ ਹਜ਼ਾਰਾਂ ਕਿਲੋ ਆਰਾਮ ਨਾਲ ਚਵਾਈ ਜਾਊਗੀ।
ਬਾਕੀ ਥਣ ਦੇਖ ਸਕਦੇ, ਕਾਫੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਹਾਂ
ਤੇ ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ?
ਦੁੱਧ ਭਾਜੀ ਚਲੋ ਜ਼ਿਆਦਾ ਨਹੀਂ ਹੁਣ ਵੀ ਕੋਈ ਛੇ ਕਿਲੋ ਬੋਲਾ ਹੀ ਹੈਗਾ ਹਿਸਾਬ ਨਾਲ, ਬੋਲੇ ਬੋਲਾ ਸੋਇਆ ਪਰਸੋਂ ਸੂਈ ਆ, ਜ਼ਿਆਦਾ ਨਹੀਂ ਤੇ ਸੱਤ ਅੱਠ ਨੌ ਕਿਲੋ ਦੀ ਤੇ ਵਧੀਆ ਦੁੱਧ ਚਵਾਈ ਜਾਊਗੀ।
ਠੀਕ ਆ, ਠੀਕ ਆ।
ਹਾਂ ਬਾਕੀ ਥਾਂ ਚੰਗਾ।
ਤੇ ਮੁੱਲ ਇਹਦਾ
ਹਾਂ ਨਾ ਹੀ ਆਪਾਂ ਦੇ ਦਾਂਗੇ ਪੰਦਰਾਂ ਹਜ਼ਾਰ ਦੀ, ਛੋਟਾ ਹੀ ਮੁੱਲ ਕਰਨਾ ਇਹਦਾ।
ਪੰਦਰਾਂ ਹਜ਼ਾਰ। ਅੱਛਾ
ਹਾਂ ਬਾਕੀ ਲੱਪੇ ਲੁੱਪੇ ਜਾਂ ਵੀਰ ਮੇਰਾ ਕੋਈ ਚੱਜ ਨਾਲ ਵੇਖ ਲੈ, ਸਾਰੀ ਲੱਪੇ ਲੁੱਪੇ ਦੇ ਵਿੱਚ ਇਹ ਸਾਰੀ ਆ।
ਠੀਕ ਹੈ ਜੀ।
ਠੀਕ ਹੈ, ਕਿੱਧਰ ਦੇਖੋ ਪੱਠੇ ਵੀ ਨਹੀਂ ਇੱਥੇ ਪਾਏ ਹੋਏ ਤੇ ਤੁਸੀਂ ਵੀ ਟਾਈਮ ਲਾ ਕੇ ਨਾ ਅੱਜ।
ਅੱਛਾ, ਅੱਜ ਜਲਦੀ ਆ ਗਏ ਆਪਾਂ ਤੁਹਾਡੇ ਕੋਲ।
ਆਹੋ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂ, ਪੰਦਰਾਂ ਹਜ਼ਾਰ ਤੋਂ ਪੰਜ ਸੌ ਛੋੜ ਕੇ ਸਾਢੇ ਚੌਦਾਂ ਹਜ਼ਾਰ ਦੇ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਦੁੱਧ ਛੇ ਕਿਲੋ ਬੋਲਾ ਹੋਊਗਾ ਜੀ ਕੋ। ਹਾਂ ਠੀਕ ਹੈ ਭਾਜੀ, ਬੰਦ
ਬਾਕੀ ਇਹ ਹੈ ਕਿ ਤਾਜੀ ਸੂਈ ਆ ਆਪਣੀ, ਕੋਈ ਵੀਰ ਇੱਥੇ ਆ ਕੇ ਆਪਣੀ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਉਹ ਬਾਜੀ ਉੱਤੇ ਪਿਆ ਇਹਨੂੰ ਬਾਹਰ ਕੀ ਵਾਲੇ ਨੂੰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।